ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਬਾਈ ਛੇ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਸਵੇਰ ਦਾ ਟਾਈਮ ਸੱਤ ਵੱਜ ਚੁੱਕੇ ਆ। ਇੱਕ ਆਹ ਵੀਰ ਹੈ, ਪਿੰਡ ਮਛਾਣਾ ਵਿਖੇ ਦੁਨੇਵਾਲਾ ਦੇ ਖੇਤਾਂ 'ਚ ਬੈਠਾ ਹੈ, ਹੱਕ ਪਾ ਕੇ ਬੋਲਦਾ ਹੈ। ਨਾ ਕੋਈ ਦੱਸ ਰਿਹਾ ਹੈਗਾ ਤੇ ਜੇ ਕਿਸੇ ਦਾ ਵੀਰ ਦਾ ਹੈਗਾ ਵੀਡੀਓ ਦੇਖਦਾ ਹੈ, ਤਾਂ ਆਹ ਵੀਰ ਨੂੰ ਪਛਾਣ ਕੇ ਲਿਜਾ ਸਕਦਾ। ਹੱਕ ਪਾ ਕੇ ਬੋਲਦਾ, ਛੋਟੀ ਜਿਹੀ ਉਮਰ ਹੈ। ਆਪਣੇ ਨਾਲ ਵੀਰ ਖੜਾ ਦੁੰਨੇ ਵਾਲੇ ਤੋਂ, ਕਿਸਾਨ ਹੈ, ਖੇਤਾਂ ਵਿੱਚ ਆਏ ਸੀ, ਇਹਨਾਂ ਨੇ ਚਾਹ ਪਾਣੀ ਪਿਆ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਕੌਣ ਹੈ, ਕਿੱਥੋਂ ਹੈ, ਕੀ ਕਹਿੰਦੇ ਆ। ਹਾਂਜੀ ਭਾਈ ਜੀ, ਕੀ ਹਾਲ ਹੈ ਜੀ?
ਠੀਕ ਠੀਕ ਠਾਕ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਹੈ ਬੰਦੇ ਦਾ?
ਬਾਈ ਜੀ, ਨਾਂ ਨਹੀਂ ਦੱਸ ਰਿਹਾ ਸੀ ਆਹ ਬਾਈ ਤੇ ਹੱਕ ਪਾ ਕੇ ਬੋਲਦਾ ਜੀ।
ਹੂੰ। ਅੱਛਾ।
ਆਪਣਾ ਅਸੀਂ ਅਸੀਂ ਸੁਬਾਹ ਖੇਤ ਇੱਥੇ ਤੇ ਅਸੀਂ ਦੇਖਿਆ ਜੀ, ਇੱਥੇ ਖੇਤ ਪਿਆ ਸੀ ਆਪਣੇ ਦੀ ਰਾਹ ਦੇ ਉੱਤੇ ਜੀ।
ਹੂੰ। ਅੱਛਾ।
ਆਪਾਂ ਨੂੰ ਉਠਾਇਆ ਜੀ, ਪੁੱਛਿਆ ਜੀ, ਕਹਿੰਦਾ ਵੀ ਮੈਂ ਚਾਹ ਪੀਣੀ ਜੀ, ਚਾਹ ਪਈ ਨੂੰ ਪਾਣੀ ਪਿਆ ਜੀ। ਠੀਕ ਹੈ ਜੀ, ਫਿਰ ਉਹਨੂੰ ਆਪਾਂ ਇਹਦੀ
ਤੁਸੀਂ ਜੇ ਕਿਸੇ ਦਾ ਵੀਰ ਦਾ ਬੰਦੇ ਨੂੰ ਮਿਲਦਾ, ਤੁਹਾਡਾ ਕੀ ਨੰਬਰ ਆ? ਨੰਬਰ ਬੋਲ ਦਿਓ।
ਮੇਰਾ ਨੰਬਰ ਹੈ ਸਤਾਸੀ ਦੋ ਸੌ ਅੱਸੀ ਜੀ ਉਣੰਜਾ ਪੰਜ ਸੌ ਤਰੇਹਠ।
ਆ
ਸਤਾਸੀ ਦੋ ਸੌ ਅੱਸੀ ਉਣੰਜਾ ਪੰਜ ਸੌ ਤਰੇਹਠ ਮੇਰਾ ਨੰਬਰ ਹੈ ਜੀ।
ਇੱਕ ਵਾਰ ਦੁਬਾਰਾ ਬੋਲ ਦਿਓ।
ਸਤਾਸੀ ਦੋ ਸੌ ਅੱਸੀ ਉਣੰਜਾ ਪੰਜ ਸੌ ਤਰੇਹਠ ਮੇਰਾ ਨੰਬਰ ਹੈ ਜੀ। ਇਹ ਜਿਹੜਾ ਵੀਰ ਆ ਜੀ, ਮਛਾਣੇ ਤੋਂ ਦੁਨੀਆ ਨੂੰ ਰਾਹ ਤੇ ਜਾਂਦਾ ਜੀ, ਰਾਹ ਜਾਂਦਾ ਜਿਹੜਾ ਉਹ ਰਾਹ ਤੇ ਜੀ ਸਾਨੂੰ ਮਿਲਿਆ।
ਅਹ ਤੇਰਾ ਨਾਂ ਕੀ ਹੈ? ਹੈ ਇਹ ਬਾਈ ਐਂ ਕਰ ਰਿਹਾ, ਬੋਲ ਨਹੀਂ ਰਿਹਾ। ਇਸ ਦੀ ਇਹ ਕੰਡੀਸ਼ਨ ਹੈਗੀ, ਇਹਦੇ ਚੱਪਲਾਂ ਪਾਈਆਂ ਹੋਈਆਂ ਤੇ ਕੁੜਤਾ ਪਜਾਮਾ, ਹਰੇ ਰੰਗ ਦਾ ਕੁੜਤਾ ਪਜਾਮਾ ਹੈ।
ਪੜਦਾ ਵੀ ਮੈਂ।
ਜੇ ਕਿਸੇ ਵੀਰ ਦਾ ਕੋਈ ਨ- ਗੁੰਮ ਹੋਇਆ ਵੀਰ ਇਹ, ਤਾਂ ਇਸ ਨੰਬਰਾਂ ਤੇ ਕੰਟੈਕਟ ਕਰਕੇ ਲਿਜਾ ਸਕਦਾ ਹੈ।